ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸ਼ਾਹਬਾਜ਼ਪੁਰ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈ ਜੀ। ਖਾਸ ਵਿਜ਼ਿਟ ਤੁਸੀਂ ਸ਼ਾਹਬਾਜ਼ਪੁਰ ਕਰਨੀ ਹੈ ਦੋਸਤੋ। ਸੋ ਅੱਜ ਦੋਸਤੋ 26 ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ। ਟਾਈਮ ਕੋਈ ਸ਼ਾਮ ਦਾ ਦੋਸਤੋ ਸਮਾਂ ਹੈਗਾ ਕੋਈ 4 ਵਜੇ ਦਾ। ਅੱਜ 3 ਵਹਿੜਾਂ ਦੋਸਤੋ ਇਸ ਕਵਰੇਜ ਵਿੱਚ ਆਪਾਂ ਤੁਹਾਨੂੰ ਦਿਖਾਉਣੀਆਂ ਨੇ। ਤਿੰਨੇ ਵਹਿੜਾਂ ਦੀ ਜੇਕਰ ਦੋਸਤੋ ਗੱਲ ਕਰ ਲਈਏ, 2 ਵਹਿੜਾਂ ਸੂਈਆਂ ਸਵਾਈਆਂ ਤੇ ਇੱਕ ਗੱਭਣ ਆ ਜੀ। ਸੋ ਪੂਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਵੀਰ ਬਲਜੀਤ ਤੋਂ ਪੂਰੀ ਇਨਫੋਰਮੇਸ਼ਨ ਲੈ ਕੇ। ਸੋ ਐਂਡ ਤੱਕ ਜਿਹੜੇ ਦੋਸਤੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਵੀਰਾਂ ਨੂੰ ਮਿਲ ਸਕੇ। ਤੇ ਬਾਕੀ ਆਪਣੀ ਫਸਟਲੀ ਅੱਗੇ ਵੀ ਰਿਕੁਐਸਟ ਹੁੰਦੀ ਹੈ ਦੋਸਤੋ, ਜਿਹੜਾ ਕੋਈ ਵੀਰ ਗੱਭਣ ਪਸ਼ੂ ਲੈ ਕੇ ਜਾਂਦਾ, ਚੌਂ ਥਣਾਂ ਦੀ ਤਿੱਪ ਕੇ ਤਸੱਲੀ ਤੁਸੀਂ ਕਰਨੀ ਆ। ਤੇ ਜੇਕਰ ਸੋਏ ਸੋਇਆ ਕੋਈ ਨਗ ਲੈ ਕੇ ਜਾਂਦਾ ਤੇ ਬਿਲਕੁਲ 2 ਟਾਈਮ ਚਲੋ, 4 ਟਾਈਮ ਚਲੋ, ਉਹ ਤੁਹਾਡੀ ਰਿਸਪੌਂਸਿਬਿਲਟੀ ਆ। ਆਪਣਾ ਹੱਕ ਸਮਝ ਕੇ ਤਸੱਲੀ ਜਿਹੜੀ ਆ ਉਹ ਜ਼ਰੂਰ ਕਰ ਲਿਆ ਕਰੋ, ਠੀਕ ਆ। ਆਓ ਕਰਦੇ ਆ ਸ਼ੁਰੂਆਤ। ਸਭ ਤੋਂ ਪਹਿਲਾਂ ਬਲਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਲਜੀਤ ਸਿੰਘ ਠੀਕ ਠਾਕ?
ਵਧੀਆ, ਠੀਕ ਠਾਕ ਜੀ।
ਠੀਕ ਠਾਕ ਜੀ। ਤੇ ਅੱਜ ਬਲਜੀਤ ਸਿੰਘ 3 ਵਹਿੜਾਂ ਨੇ ਆਪਣੇ ਕੋਲ।
ਹਾਂਜੀ, ਦੋ ਸੂਈਆਂ ਤੇ ਇੱਕ ਗੱਭਣ ਆ ਜੀ।
ਆ 2 ਸੂਈਆਂ ਤਾਜ਼ੀਆਂ ਤੇ ਇੱਕ ਗੱਭਣ ਆ ਗਈ ਆ, ਠੀਕ ਆ।
ਹਾਂਜੀ ਹਾਂਜੀ।
ਮਾਲ ਵਿਕੀ ਬੁਕੀ ਜਾਂਦਾ ਫਿਰ?
ਹਾਂਜੀ ਹਾਂਜੀ, ਵਧੀਆ ਵਿਕੀ ਜਾਂਦਾ, ਮਹਾਰਾਜ ਦੀ ਕਿਰਪਾ।
ਚਲੋ ਚਲੋ ਵਧੀਆ ਗੱਲ ਆ। ਤੇ ਅੱਛਾ, ਸ਼ੁਰੂਆਤ ਇੱਧਰੋਂ ਕਰ ਲਈਏ ਪਹਿਲੇ ਨੰਬਰ ਤੋਂ ਜਿਹੜੀ।
ਹਾਂਜੀ।
ਅੱਛਾ, ਇਹ ਹੁਣੇ ਸੂਈ ਹੈ ਕੁਝ ਸਮਾਂ ਪਹਿਲਾਂ ਹੀ?
ਇਹਨੂੰ ਵੀਰ ਜੀ 1.5-2 ਘੰਟੇ ਹੋ ਗਏ ਸੂਈ ਨੂੰ।
ਠੀਕ ਹੈ ਜੀ।
ਹਾਂਜੀ।
1.5-2 ਘੰਟੇ ਦੋਸਤੋ ਪਹਿਲਾਂ ਸੂਈ ਆ, 2 ਘੰਟੇ ਦਾ ਸਮਾਂ ਹੋ ਗਿਆ ਸੂਈ ਨੂੰ।
ਹਾਂਜੀ।
ਤੇ ਬੱਚਾ ਮਗਰ ਤੇ ਕੀ ਆ?
ਵੱਛਾ ਜੀ।
ਵੱਛਾ ਹੈ ਮਗਰ, ਠੀਕ ਆ।
ਹਾਂਜੀ।
ਸੂਏ ਆਪ ਕਿੰਨਵੇਂ ਆ?
ਪਹਿਲਾ ਸੂਆ, ਚਾਰ ਦੰਦ ਮੂੰਹ।
ਅੱਛਾ ਜੀ, ਮੂੰਹੋਂ ਚੌਗੀ ਹੈ, ਮੂੰਹੋਂ ਚਾਰ ਦੰਦ ਦਾ ਦੋਸਤੋ।
ਹਾਂਜੀ ਹਾਂਜੀ।
ਪਹਿਲਾ ਸੂਆ ਪਲੂਣ ਇਹ ਜਿਹੜੀ ਵਹਿੜ ਸੂਈ ਆ। ਕੋਈ 2 ਘੰਟੇ ਦਾ ਸਮਾਂ ਹੋ ਗਿਆ, ਹਜੇ ਜੇਰ ਪੈਣੀ ਬਾਕੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਜੇਰ ਪੈਣੀ ਹਜੇ ਬਾਕੀ ਆ। ਤੇ ਆਹ ਵੇਖੋ ਤੁਸੀਂ ਥਣ ਦੇ ਵਾ ਇੱਕ ਵਾਰੀ, ਆਹ ਦੇਖੋ, ਠੀਕ ਆ। ਸੋ ਆਹ ਮੇਲ ਗਾਫਾ ਬਿਲਕੁਲ ਬੱਚਾ ਜਿਹੜਾ ਤੁਸੀਂ ਇਹ ਵੇਖ ਸਕਦੇ ਗਿੱਲੇ ਨਾੜੂ ਤੇ ਆ, ਠੀਕ ਆ।
ਪਰੇ ਬਹੁਤ ਚੱਲ।
ਹਾਂ ਠੀਕ ਆ। ਸੋ ਕੱਦ ਕੁੱਦ ਚੰਗਾ, ਬਾਕੀ ਚੰਗੀ ਹੈ ਚਵਾਈ ਚਵੂਈ ਕੁਝ ਕੱਢੀ ਕੋਈ ਧਾਰ ਧੂਰ ਮਾੜੀ ਮੋਟਾ?
ਹਾਂਜੀ ਹਾਂਜੀ, ਬਹੁਤ ਵਧੀਆ ਚਵਾਈ। ਹਾਂਜੀ, ਧਾਰਾਂ ਕੱਢੀਆਂ, 2 ਕਿਲੋ ਚੋਇਆ ਆਪਾਂ।
ਹੂੰ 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 ਆਹ ਦੇਖੋ ਜੀ।
ਹਾਂਜੀ, ਠੰਡੀ ਠੁੰਡੀ ਬਾਕੀ। ਵੇਖੋ ਥਣ ਕਿੱਡਾ ਵਧੀਆ ਲੱਗਾ। ਅਜੇ ਨਾ ਥੋੜੇ ਉਧਰ ਕੇ ਸੂਪੀ ਵੱਛੀ।
ਹੂੰ ਹੂੰ ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਹਾਂ ਕੱਦ ਕੁੱਦ ਦੀ ਜੇਕਰ ਆਪਾਂ ਗੱਲ ਕਰ ਲਈਏ, ਕੱਦ ਕਾਠ ਪੂਰਾ ਹੈਗਾ। ਵੱਡੀਆਂ ਵਹਿੜਾਂ ਦੇ ਵਿੱਚ ਤੁਸੀਂ ਇਹਨੂੰ ਅਕਾਊਂਟ ਕਰ ਸਕਦੇ ਜੇ, ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਕਰ ਸਕਦੇ ਜੇ ਇਸ ਵਹਿੜ ਦੀ, ਠੀਕ ਆ। ਸੋ ਸੋਹਣੇ ਥਣ ਭਾਂਡੇ ਦੀ ਆ। ਤੇ ਮਗਰ ਜਿਹੜਾ ਮੇਲ ਕਾਫ ਤੁਹਾਨੂੰ ਇੱਕ ਵਾਰੀ ਫੇਰ ਆਪਾਂ ਕਨਫਰਮ ਕਰਾ ਦਈਏ, ਵੱਛਾ ਮਗਰ ਇਹਦੇ। ਸੋ ਥਣ ਤੁਹਾਨੂੰ ਪੂਰਾ ਸਵਾਦੀ ਥਾਣਾ ਵੀ ਆਪਾਂ ਕਹਿ ਦਈਏ ਨਾ ਵੀ ਦੋਸਤੋ ਹੱਥੀ ਚਵਾਈ ਵਾਲਾ ਥਾਣਾ, ਮੁੱਠੀ ਮੁੱਠੀ ਥਾਣਾ ਪੂਰਾ।
ਕੱਦ ਵੇਖੋ ਕਿੱਡਾ ਵੱਛੀ ਦਾ।
ਹਾਂ, ਕੱਦ ਕੁੱਦ ਦੀ ਤਾਂ ਰਿਕਾਰਡ ਤੋੜਾ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ।
ਹਾਂਜੀ।
ਸੋਹਣੀ ਆ, ਕੱਦ ਕਾਠੀ ਦੀ ਆ, ਚੰਗੀ ਆ। ਬਾਕੀ ਆਰਡਰ ਵੀ ਜਿਹੜਾ ਦੋਸਤੋ ਫਿਕਸ ਜਿਹਾ ਆਰਡਰ ਆ, ਕੋਈ ਢਲਕਵਾਂ ਜਾਂ
ਪੋਲੀ ਬੜੀ ਵੀਰ ਜੀ।
ਚੰਗੇ ਸੋਹਣੇ ਆਰਡਰ ਦੇ ਵਿੱਚ ਆ, ਠੀਕ ਆ।
ਹਾਂਜੀ।
ਖੂਬਸੂਰਤ ਆਰਡਰ ਕੁਆਲਿਟੀ। ਸੋ ਥਣ ਥੁਣ ਦੀ ਕੁਆਲਿਟੀ ਬਹੁਤ ਸੋਹਣੀ ਆ ਦੋਸਤੋ, ਪਸੰਦ ਆਊਗੀ ਜਿਹੜਾ ਵੀਰ ਤੁਸੀਂ ਖਰੀਦਦਾਰ ਕੋਈ ਵੀ ਆਇਆ ਤੇ ਤਸੱਲੀ ਬੇਸ਼ੱਕ ਤੁਸੀਂ ਭਰਾ ਕੇ ਚੋ ਕੇ ਵੇਖ ਲਿਓ, ਕਿਉਂਕਿ ਸੋਏ ਸਵਾਏ ਪਸ਼ੂ ਦਾ ਜਿਹੜਾ ਇਹ ਵਾਧਾ ਦੋਸਤੋ, ਕੋਈ ਵੀਰ ਦੋ ਟਾਈਮ ਕੋਈ ਇੱਕ ਟਾਈਮ ਪੂਰੀ ਭਰਾ ਕੇ ਤਸੱਲੀ ਕਰਕੇ ਜਿਹੜੀ ਆਪਣੀ ਤਸੱਲੀ ਕਰ ਸਕਦਾ, ਠੀਕ ਆ।
ਉਹ ਬੱਚੇ ਦਾ ਕਰਦੀ ਥੋੜਾ ਜਿਹਾ ਨਾ।
ਆਹ ਬਿਲਕੁਲ ਤਾਜ਼ੀ ਸੂਈ ਹੈ ਨਾ, ਤੇ ਬੱਚੇ ਦੇ ਵੱਲ ਤਾਂ ਭੱਜਣਾ ਹੋਇਆ ਇਹਨੇ, ਠੀਕ ਆ।
ਹਾਂਜੀ।
ਅੱਛਾ ਬਲਜੀਤ, ਕੀ ਡਿਮਾਂਡ ਕੀਤੀ ਇਹਦੀ?
ਮੁੱਲ ਤੇ ਵੀਰ ਜੀ ਭਾਵੇਂ 65 70 ਕਰ ਲਈਏ, 66000 ਦੀ ਦੇ ਦਾਂਗੇ।
ਹਾਂ, 66000 ਦੀ।
ਹਾਂਜੀ। 1000 ਰੁਪਈਆ ਕਰ ਦਾਂਗੇ ਹੋਰ, 65 ਦੀ ਦੇ ਦਾਂਗੇ।
65 ਦੀ, ਠੀਕ ਆ। ਸੋ ਦੋਸਤੋ ਬਿਲਕੁਲ ਤਾਜ਼ੀ ਸੂਈ ਆ, ਠੀਕ ਆ ਜੀ। ਬਾਕੀ
ਵੱਛੀ ਬਹੁਤ ਚੰਗੀ ਆ, ਅਜੇ ਥੋੜਾ ਡਰਦੀ ਡੁਰਦੀ ਆ।
ਬਿਲਕੁਲ ਪਹਿਲਣ ਸੂਈ ਆ, ਚਲੋ ਨਾਲੇ ਪਹਿਲਣ ਪਸ਼ੂ ਮਾੜਾ ਮੋਟਾ ਕਰਦਾ ਹੀ ਆ ਬਾਕੀ।
ਹਾਂਜੀ। ਹਾਂਜੀ, ਬਾਕੀ ਠੰਡੀ ਠੁੰਡੀ, ਇਹ ਨਹੀਂ ਵੀ ਸਟਾਕਲ ਨਹੀਂ ਆ।
ਹਾਂ ਹਾਂ, ਸੋ ਥਣ ਥੁਣ ਦੀ ਬਹੁਤ ਸੋਹਣੀ ਕੁਆਲਿਟੀ ਹੈ ਦੋਸਤੋ। 66-67 ਹਜ਼ਾਰ ਵੀਰਾਂ ਦਾ ਵੀ ਮੰਗ ਕੀਤੀ ਆ, 1000 ਮਾਨਤਾਨ 65000 ਦੀ, 65000 ਦੀ ਹੋ ਜੂਗੀ, ਠੀਕ ਆ।
65000 ਦੀ ਦੇ ਦਾਂਗੇ।
ਆ ਲਓ, ਸੋ ਬਾਕੀ ਪਸੰਦ ਆਊਗੀ, ਵੱਡੀ ਵੈੜ ਆ, ਕੋਈ ਛੋਟੀ ਨਹੀਂ ਗੀ, ਚੰਗੇ ਵੱਡੇ ਕੱਦ ਕਾਠ ਦੇ ਵਿੱਚ, ਠੀਕ ਆ।
ਬਾਕੀ ਠੰਡੀ ਠੁੰਡੀ ਵੇਖ ਲਓ ਇੱਧਰ।
ਠੀਕ ਹੈ ਜੀ।
ਹਾਂਜੀ।
ਇਸ ਤੋਂ ਬਾਅਦ ਬਲਜੀਤ ਸਿੰਘ ਆ ਗਈ ਆਪਣੇ ਕੋਲ ਦੂਜੇ ਨੰਬਰ ਤੇ, ਇਹ ਗੱਭਣ ਹੈ,
ਹਾਂਜੀ, ਇਹ ਵੀਰ ਜੀ ਦੂਜਾ ਸੂਆ ਜੋ। ਹਾਂਜੀ, ਇਹ ਗੱਭਣ ਦਿਨ ਲੈਂਦੀ ਅਜੇ 15।
ਠੀਕ ਹੈ ਜੀ।
ਹਾਂਜੀ, ਬਣੂ ਬੁਣੂ ਬੜੀ ਇਹ ਵੀ।
ਲਓ ਜੀ, 15 ਦਿਨ ਹਜੇ ਕੱਢਦੀ ਆ ਦੋਸਤੋ। ਬਾਕੀ ਡੱਬੀ ਵੈੜ ਆ, ਸੂਆ ਦੂਜਾ, ਦੂਜੇ ਸੂਬੇ ਦੇ ਵਿੱਚ ਆ, ਦੂਜਾ ਸੂਆ ਸੂਣੀ ਆ।
ਹਾਂਜੀ, ਸੂਆ ਦੂਜਾ। ਹਾਂਜੀ।
15 ਕੁ ਦਿਨ ਹਜੇ ਕੱਚੀ ਆ, 15 ਕੁ ਦਿਨ ਸਮਾਂ ਲੈਂਦੀ ਆ।
ਹਾਂਜੀ।
ਤੇ ਬਾਕੀ ਦੋਸਤੋ ਵਜਨ ਵਜਨ ਤੁਸੀਂ ਵੇਖ ਲਓ, ਕੱਦ ਵੇਖ ਲਓ ਵੀ ਫੁੱਲ ਵੱਡੀ ਆ, ਜਿੱਡੀ ਆਪਾਂ ਨਾਰਮਲ ਇੱਕ HF breed ਦੇ ਵਿੱਚ ਵੈੜ ਦੇਖਦੇ ਆ। ਸੋ ਆਰਡਰ ਵੀ ਸੋਹਣਾ ਬਣਾ ਕੇ ਤਿਆਰ ਕਰੂਗੀ, ਦਿਨਾਂ ਦੇ ਹਿਸਾਬ ਨਾਲ ਤਿਆਰੀ ਕਰਨੀ ਹੈ। ਬਾਕੀ ਹਜੇ 15 ਦਿਨ ਘੱਟੋ ਘੱਟ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ, ਠੀਕ ਆ। ਸੋ ਕਾਫੀ ਸੋਹਣਾ ਥਣ, ਸਪੇਸ ਜਿਹੜੀ ਦੋਸਤੋ ਜਿਵੇਂ ਜਿਵੇਂ ਲੇਵਾ ਭਰਨਾ ਸ਼ੁਰੂ ਕਰਤਾ ਉਵੇਂ ਉਵੇਂ ਸਪੇਸ ਜਿਹੜੀ ਬਣਾਉਣੀ ਸ਼ੁਰੂ ਕਰ ਦੇਣੀ ਹੈ ਥਣਾਂ ਦੇ ਵਿੱਚ,
ਪਹਿਲਾਂ ਨੇ ਵੀਰ ਜੀ 16 17 ਕਿਲੋ ਦੁੱਧ ਕੱਢਿਆ ਨੇ।
ਠੀਕ ਹੈ ਜੀ।
ਹਾਂਜੀ।
ਵੱਡੀ ਵੈੜ ਆ, ਚਲੋ ਇੰਨਾ ਦੁੱਧ ਆਂਦਾ ਕੁਛ ਨਹੀਂ ਇਹਨੂੰ, ਤੇ ਬਾਕੀ ਨਸਲ ਬਰੀਡ ਦੇ ਵਿੱਚ ਆ।
ਹਾਂਜੀ। ਬਾਕੀ ਜਾਤ ਪਾਤ ਵੇਖੋ ਕਿੱਡੀ ਆ।
ਹਾਂ ਲਓ ਜੀ, ਠੀਕ ਹੈ ਜੀ। ਸੋ HF breed ਦੇ ਵਿੱਚ ਆ, ਡੱਬੀ ਵੈੜ, ਫੁੱਲ ਬਟਾ ਫੁੱਲ ਵੱਡੀ ਕੱਦ ਕਾਠ ਦੀ। ਸੋ ਦੂਰੋਂ ਨੇੜਿਓਂ ਕੋਈ ਵੀਰ ਆ ਰਿਹਾ ਤੇ ਤੁਸੀਂ ਇੱਕ ਆਈਡੀਆ ਮੰਨ ਕੇ ਜ਼ਰੂਰ ਆਇਓ, ਠੀਕ ਆ ਜੀ। ਵੱਡੇ ਕੱਦ ਕਾਠ ਦੇ ਵਿੱਚ ਆ। ਆ ਲਓ, ਸੋ ਲਾਉਣਾ ਜਿਹੜਾ ਦੋਸਤੋ ਬਣਾਉਣਾ ਸਟਾਰਟ ਕੀਤਾ, 15 ਦਿਨ ਦੱਸਣ ਮੁਤਾਬਕ ਆ, ਬਾਕੀ ਹੋ ਸਕਦਾ ਵੀ ਅੰਦਰ ਬਾਹਰ ਵੀ ਸੂਪੇ, 15 ਦਿਨਾਂ ਦੇ ਵਿੱਚ ਵਿੱਚ ਹੀ ਸੂਪੂਗੀ।
ਤਿੱਪਣ ਤੁੱਪਣ ਚੰਗੀ ਹੈ, ਵਧੀਆ?
ਹਾਂਜੀ ਹਾਂਜੀ, ਐ ਵਧੀਆ ਜੇ, ਗੂੰਦ ਹੀ ਆਉਂਦੀ ਸੁੱਕੀ।
ਅੱਛਾ ਅੱਛਾ।
ਹਾਂਜੀ।
ਲਓ ਜੀ, ਅਜੇ ਵੀਰਾਂ ਦਾ ਗੂੰਦ ਆਉਂਦੀ ਹੈ ਦੋਸਤੋ, ਹਫਤੇ ਦੋ ਕੱਢਦੀ ਆ ਆਰਾਮ ਨਾਲ। ਹਾਂਜੀ ਹਾਂਜੀ ਹਾਂਜੀ। ਆ ਲਓ ਜੀ।
ਹੜ।
ਠੀਕ ਹੈ ਜੀ। ਅੱਛਾ, ਇਹਦਾ ਮੁੱਲ ਕੀ ਕਰਦੇ ਆ ਬਲਜੀਤ ਸਿੰਘ?
ਇਹਦਾ ਮੁੱਲ ਵੀਰ ਜੀ 65 ਕਰਦੇ ਆ, 1000 ਰੁਪਇਆ ਛੋੜ ਕਰ ਦਾਂਗੇ, ਹੋਰ 1000 ਕਰ ਦਾਂਗੇ।
ਹਾਂ, 65 ਚੋਂ। ਠੀਕ ਹੈ।
ਹਾਂਜੀ, 63,000 ਦੀ ਦੇ ਦਾਂਗੇ ਆਪਾਂ।
ਜਿੰਨਾ ਵੀ ਦੇ ਮੈਂ ਜਾਇਜ਼ ਮਾਲ ਦਿਆ ਕਰਨਾ ਬਿਲਕੁਲ।
ਮੈਂ ਨਾ 63,000 ਦੀ ਦੇ ਦਾਂਗੇ।
ਆਹੋ।
ਵੱਛੀ ਭਾਵੇਂ ਤਿਆਰ ਹੋਈ 70 ਦੀ ਵੇਚ ਜੇ, ਬਹੁਤ ਚੰਗੀ ਵੱਛੀ ਆ, ਵੇਖੋ ਕੱਦ ਕੁੱਦ ਵੇਖੋ ਕਿੱਡਾ।
ਹਾਂ, ਲਓ ਜੀ, 63,000 ਦੀ।
63,000 ਦੀ ਦੇ ਦਾਂਗੇ, ਛੋਟ ਛੱਪਾ ਕਰ ਦਾਂਗੇ ਜੇ ਕੋਈ ਆਊ ਵੀਰ ਭਰਾ।
ਲਓ ਜੀ, 63,000 ਦੀ। ਸੋ ਵਜਨ ਵਜਨ ਵੀ ਜਿਹੜਾ ਦੋਸਤੋ ਚੰਗਾ, ਬਾਕੀ ਕੱਦ ਕੁੱਦ ਵੱਡੇ ਦੇ ਵਿੱਚ ਆ, ਵੱਡੇ ਕੱਦ ਕਾਠ ਦੀ ਆ।
ਹਾਂਜੀ
ਸੋ ਬਾਕੀ ਆਓ ਆਪਣੀ ਨਰਖ ਪਰਖ ਕਰੋ, ਤਿੱਪ ਕੇ ਆਪਦੀ ਤਸੱਲੀ ਕਰੋ, ਠੀਕ ਆ। ਤੇ ਬਾਕੀ ਤਿੱਪਣ ਓਕੇ ਰਿਪੋਰਟ ਆ ਬਿਲਕੁਲ ਕੋਈ ਵੀਰ।
ਹਾਂਜੀ ਹਾਂਜੀ, ਐ ਗੁੰਦਾ ਹੀ ਆਉਂਦੀ ਆ ਵੀਰ ਜੀ। ਹਾਂਜੀ, ਇੱਕੋ ਜਿਹਾ ਕੋਈ।
ਠੀਕ ਆ ਜੀ, ਠੀਕ ਆ। ਲਓ ਵੀ ਭਰਾਵੋ, ਇਹ ਸੈਕਿੰਡ ਨੰਬਰ ਤੇ ਸੀਗੀ ਬੈੜ, ਗੱਭਣ ਆ, ਕੋਈ 15 ਕੁ ਦਿਨ ਸਮਾਂ ਲੈਂਦੀ ਆ। ਬਾਕੀ ਜਿਹੜਾ ਵੀਰ ਆ ਰਿਹਾ ਆਪਦੀ ਤਿੱਪ ਕੇ ਤੁਸੀਂ ਲੈ ਕੇ ਜਾ ਸਕਦੇ ਜੇ। ਦੂਰ ਦਰਾਡੇ ਬੈਠੇ ਕੋਈ ਵੀਰ ਆਨਲਾਈਨ ਸੌਦਾ ਕਰਦਾ ਤੇ ਵੀਡੀਓ ਕਾਲ ਤੇ ਵੀ ਤੁਸੀਂ ਤਸੱਲੀ ਕਰਵਾ ਸਕਦੇ ਜੀ, ਠੀਕ ਆ। ਤੇ ਬਲਜੀਤ, ਆ ਗਈ ਤੀਜੇ ਨੰਬਰ ਤੇ ਆਪਣੇ ਕੋਲ, ਠੀਕ ਆ।
ਹਾਂਜੀ, ਇਹਨੂੰ ਵੀਰ ਜੀ 10 ਦਿਨ ਹੋ ਗਏ ਸੂਈ ਨੂੰ।
ਇਹ ਵੀ ਸੂਈ ਤਾਜੀ।
ਹਾਂਜੀ, ਇਹਦੇ ਥੱਲੇ 16 ਕਿਲੋ ਦੁੱਧ ਤਿਆਰ ਜੋ।
ਤੇ ਸੂਆ ਕਿੰਨਵਾਂ? ਠੀਕ ਹੈ, 10 ਦਿਨਾਂ ਦੀ ਸੂਈ ਆ।
ਹਾਂਜੀ, ਮਗਰ ਵੱਛਾ ਜੋ। ਹਾਂਜੀ, ਆ ਨਾੜੂ ਬੱਚੇ ਦੇ ਨਾਲ ਜੋ ਅਜੇ।
ਠੀਕ ਆ, ਬੱਚਾ ਮਗਰ।
ਹਾਂਜੀ, ਵੱਛਾ ਜੀ,
ਆਹ ਦਿਖਾਓ ਜੀ।
ਆਹ ਵੇਖੋ।
ਲਓ ਜੀ, ਮਗਰ ਬੱਚਾ ਦੋਸਤੋ, ਬੱਚਾ ਜਿਹੜਾ ਤੁਸੀਂ ਆ ਦੇਖ ਸਕਦੇ ਜੀ, ਮਗਰ ਬੱਚਾ, 10 ਕੁ ਦਿਨਾਂ ਦੀ ਸੂਈ ਆ ਨਾ, ਠੀਕ ਆ।
ਹਾਂਜੀ ਹਾਂਜੀ, 16 ਕਿਲੋ ਦੁੱਧ ਤਿਆਰ ਜੋ।
ਗਿੱਲੇ ਨਾੜੂ ਬਿਲਕੁਲ ਬੱਚੇ ਦੇ ਨਾਲ, 16 ਕਿਲੋ ਜਿਹੜਾ ਦੋਸਤੋ ਹੁਣ ਦੁੱਧ ਤਿਆਰ ਆ, ਠੀਕ ਆ। ਤੇ ਬਾਕੀ ਥਣ ਤੁਹਾਨੂੰ ਵੇਖੋ ਤੁਸੀਂ, ਪੂਰਾ ਮੱਝਾਂ ਵਾਲਾ ਥਣ, ਦੂਰਾ ਥਣ, ਠੀਕ ਆ। ਆਹ ਕਰੋ ਚੈੱਕ, ਠੀਕ ਆ। ਲਓ ਜੀ, ਹਾਈਟ ਵੀ ਜਿਹੜੀ ਦੋਸਤੋ ਕੋਈ ਵੀਰ ਮੀਡੀਅਮ ਮੰਨ ਕੇ ਸੌਦਾ ਕਰ ਸਕਦਾ। ਤੇ ਬਲੈਕ ਰੰਗ ਆ, ਇੱਕ ਰੰਗ ਬਿਲਕੁਲ ਬਲੈਕ। ਤੇ ਬਾਕੀ ਆਹ ਫੇਸ ਕੁਆਲਿਟੀ ਜੇ, ਮੂੰਹ ਮੱਥਾ ਤੁਸੀਂ ਦੇਖ ਸਕਦੇ ਜੇ, ਠੀਕ ਆ।
16 ਕਿਲੋ ਦੱਸਤਾ ਜੀ?
ਹਾਂਜੀ, 16 ਕਿਲੋ ਦੁੱਧ ਤਿਆਰ ਹੈ ਜੀ।
ਲਓ ਜੀ, 16 ਕਿਲੋ ਦੋਸਤੋ ਦੁੱਧ ਇਹਦੇ ਥੱਲੇ ਬਿਲਕੁਲ ਹਾਜ਼ਰ ਆ। ਸੋ ਜਿਹੜਾ ਵੀਰ ਬਿਲਕੁਲ ਦੁੱਧ ਤੇ ਪਸ਼ੂ ਖਰੀਦਣਾ ਚਾਹੁੰਦਾ, ਤੁਸੀਂ ਇਹਨੂੰ ਖਰੀਦ ਸਕਦੇ ਜੀ। ਵੈਸੇ ਵਹਿੜ ਇੱਕ ਜਿਹੜੀ ਤੁਹਾਨੂੰ ਹੋਰ ਵੀ ਦਿਖਾਈ ਸੀ ਪਹਿਲੇ ਨੰਬਰ ਤੇ, ਪਹਿਲੇ ਨੰਬਰ ਜਿਹੜੀ ਸੂਈ, ਉਹ ਵੀ ਚੰਗੀ ਆ ਵੱਛੀ। ਤੇ ਦੋ ਵਹਿੜਾਂ ਸੀ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ ਬਾਈ ਬਲਜੀਤ ਸਿੰਘ ਦੇ ਕੋਲ। ਇੱਕ ਜਿਹੜੀ ਬਿਲਕੁਲ ਗੱਭਣ ਆ, ਕੋਈ 15 ਦਿਨ ਹਜੇ ਲੈਂਦੀ ਆ ਸੂਣ ਦੇ ਵਿੱਚ। ਤੇ ਚਵਾਈ ਚੁਬਈ ਚੰਗੀ ਬਲਜੀਤ ਸਿੰਘ ਦੀ ਦੱਸ ਦਈਏ?
ਹਾਂਜੀ ਹਾਂਜੀ, ਬਿਲਕੁਲ ਓਕੇ ਆ ਜੀ। ਆਪਾਂ ਧਾਰਾਂ ਮਾਰ ਦਿੰਦੇ।
ਆਹ ਲਓ ਜੀ, ਆਹ ਦੇਖੋ ਜੀ ਅਗਲੇ ਥਣ ਆ, ਪਿਛਲੇ ਥਣਾਂ ਦੀ ਚਵਾਈ। ਠੀਕ ਹੈ ਜੀ। ਲਓ ਜੀ, ਠੀਕ ਆ, ਠੀਕ ਆ। ਤੇ ਬਲਜੀਤ, ਇਹਦਾ ਕੀ ਕੀਤਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ 48 ਕਰਦੇ ਆ, 2000 ਰੁਪਏ ਛੋਟ ਕਰ ਦਾਂਗੇ, 45000 ਦੀ ਦੇ ਦਾਂਗੇ।
ਹੂੰ ਹੂੰ 48, 46, 45 ਦੀ?
ਹਾਂਜੀ
ਲਓ ਜੀ, 45,000 ਦੀ ਬਾਈ ਇਹਦਾ ਵੀ ਦੇ ਦਿਆਂਗੇ। ਠੀਕ ਆ।
ਹਾਂਜੀ
ਸੋ ਚੰਗਾ ਖਾਸਾ ਦੁੱਧ ਆ ਦੋਸਤੋ ਥੱਲੇ। ਬਾਕੀ ਆਓ ਆਪਣੀ ਆਪਦੀ ਚੋਵੋ, ਦੋ ਟਾਈਮ ਚੋਵੋ, ਤਿੰਨ ਟਾਈਮ ਚੋਵੋ, ਭਰਾਵੋ, ਜਿੰਨਾ ਵੀ ਕੋਈ ਤਸੱਲੀ ਵੀਰ ਕਰ ਸਕਦਾ ਓਨੀ ਕਰਕੇ ਖਰੀਦੋ। ਆਹ ਮਗਰ ਬੱਚਾ ਇੱਕ ਵਾਰੀ ਤੁਸੀਂ ਫੇਰ ਦੇਖੋ, ਮੇਲ ਕਾਫ। ਠੀਕ ਆ ਜੀ। ਤੇ ਇਹ ਬਲਜੀਤ ਸਿੰਘ ਅੱਜ ਤਿੰਨ ਪਸ਼ੂ ਸੀ ਅੱਜ ਆਪਣੇ ਕੋਲ?
ਹਾਂਜੀ ਹਾਂਜੀ।
ਠੀਕ ਹੈ ਜੀ, ਤਿੰਨੇ ਵਹਿੜਾਂ। ਤੇ ਨੰਬਰ ਬੋਲ ਦਈਏ।
ਨੰਬਰ ਆਪਣਾ ਵੀਰ ਜੀ 73407 40212।
ਹਾਂ, ਠੀਕ ਹੈ ਜੀ।
ਹਾਂਜੀ,
ਇੱਕ ਨੰਬਰ ਹੀ ਚੱਲਦਾ?
ਹਾਂਜੀ, ਇੱਕ ਨੰਬਰ ਹੀ।
ਠੀਕ ਆ। ਸੋ ਦੋਸਤੋ, ਇਹ ਐਨੀਮਲ ਜਿਹੜੇ ਆ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ, ਰੂਟੀਨ ਦੇ ਵਿੱਚ ਆਉਂਦੀਆਂ ਨੇ ਵਹਿੜਾਂ। ਸੋ ਬਾਕੀ ਆਪਣਾ ਸੰਪਰਕ ਤੁਸੀਂ ਬਣਾ ਕੇ ਰੱਖ ਸਕਦੇ ਜੇ ਟਾਈਮ ਤੇ, ਬਿਲਕੁਲ ਟਾਈਮ ਟੂ ਟਾਈਮ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।